ਬਾਈ ਪਿੱਛੇ ਪਿੱਛੇ ਨੂੰ ਹੋਵੋ, ਪਿੱਛੇ ਪਿੱਛੇ ਨੂੰ ਵੀਰੇ।
ਪੇਸ਼ ਕੀਤੀ ਜਾ ਰਹੀ ਹੈ। ਠੰਡਾ ਸੀ।
ਵੀਰੇ ਆ ਜਾਓ, ਦੀਪਾ ਗੱਗੀ ਵੀਰੇ, ਦੀਪੇ, ਦੀਪੇ ਵੀਰੇ ਇੱਥੇ ਆਈਂ ਮਾੜਾ ਜਿਹਾ ਭੱਜ ਕੇ।
ਇੱਧਰ।
Disconnected.
ਬਿੰਦੋ ਫੌਜੀ ਦਾ ਸਨਮਾਨ ਆਲਮ ਵਾਲਾ ਕਲਾਂ ਪ੍ਰਬੰਧਕ ਕਮੇਟੀ ਦੀ ਤਰਫੋਂ ਪਹਿਲਾ ਨੰਬਰ ਦਿੱਤਾ ਜਾ ਰਿਹਾ ਹੈ। ਪਹਿਲਾ ਨੰਬਰ ਸ੍ਰੀ ਚਮਕੌਰ ਸਾਹਿਬ।
Connected.
Sonalika Sikandar. ਤੇ ਆਰਗੇਨਾਈਜ਼ਰ ਬਾਈ ਗੁਰਪਿਆਰ ਮਾਵੀ ਬਸੀ ਗੁਜਰਾ, ਵੱਡੀ ਮੁਬਾਰਕਬਾਦ ਹੈ ਬਿੰਦਾ ਦਿਓਲ ਤੇ ਨਾਲ ਸ੍ਰੀ ਚਮਕੌਰ ਸਾਹਿਬ ਸੋਨਾਲੀਕਾ ਸਿਕੰਦਰ ਫੋਰ।
ਸਤਿ ਸ੍ਰੀ ਅਕਾਲ।
ਵੈਰੀ
ਵੀਰੇ ਆਇਓ ਵੀਰੇ, ਦੂਜੇ ਨਾਮ ਵਾਲੇ ਵੀ ਆਇਓ ਭੱਜ ਕੇ ਵੀਰੇ।
ਵੈਰੀ ਵੈਰੀ
ਵੀਰੇ ਸੋਨਾਲੀਕਾ।
ਦੂਜਾ ਨਾਮ ਬੰਟਾ ਜਿਹੜੇ।
ਆ ਸੋਨਾਲੀਕਾ ਵਾਲੇ ਆਏ ਹੋਏ ਭੱਜ ਕੇ। ਆ ਜਾ, ਆ ਜਾ, ਭੱਜ ਕੇ ਆ ਜਾ। ਨਾਮ ਲੈ ਜਾ, ਨਾਮ ਲੈ ਜਾ, ਆ ਜਾ। ਉਤਰਿਆ।
ਵੀਰੋ, ਜਿਨ੍ਹਾਂ ਦਾ ਇਹਨਾਂ ਦਾ ਇੱਕ ਤੀਜਾ ਨਾਮ ਆ, ਉਹ ਵੀ ਨਾਲ ਹੀ ਦੇ ਦਿਓ ਜੀ।
ਉਤਰਿਆ, ਉਤਰਿਆ। ਬਾਈ, ਤੀਜਾ ਨਾਮ ਵੀ ਦੇ ਦਿਓ ਨਾਲ ਹੀ।
ਨਾਲ ਹੀ ਦੇ ਦਿਓ, ਕੱਪ ਆਪੀ ਵੜ ਜੂ ਜੀ। ਹੰਟਰ ਗਰੁੱਪ ਵਾਲੇ ਵੀਰ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਹੰਟਰ ਗਰੁੱਪ ਵਾਲਿਆਂ ਦਾ, ਤੁਹਾਡਾ ਵੀ ਨਾਮ ਬਣਦਾ ਜੀ, ਲੈ ਲਿਓ।
ਆ ਵੀਰੇ, ਤੀਜਾ ਨਾਮ ਵੀ ਦੇ ਦਿਓ ਇਹਨਾਂ ਨੂੰ, ਇਹਨਾਂ ਦਾ ਹੀ ਆ ਤੀਜਾ ਨਾਮ ਦੇ ਦਿਓ ਇਹਨਾਂ ਨੂੰ।
ਅਫਰੀਕਨ ਬੁਆਏ ਆ, ਅਫਰੀਕਨ ਬੁਆਏ।
ਲੂਮੀਨੈਂਟ ਜੱਟ। ਹਾਂਜੀ, ਬੋਲ ਰਹੇ ਆ।
ਬਾਈ ਮਾੜਾ ਪਿੱਛੇ ਨੂੰ ਹੋ ਜਾ।
ਇਹਨਾਂ ਦਾ ਵੀਰੇ ਤੀਜਾ ਨਾਮ ਦੇ ਰਹੇ ਨਾਲ। ਹਾਂਜੀ, ਹਾਂਜੀ। ਉਹ ਦੇਖੀ ਬਾਈ, ਫੜੀ, ਫੜੀ ਯਾਰ। ਬਾਈ ਨੂੰ ਚੱਕੋ ਯਾਰ। ਸੱਟ ਤਾਂ ਨਹੀਂ ਲੱਗੀ ਯਾਰ? ਖੜ ਜਾ ਬਾਈ ਯਾਰ, ਇੱਧਰ ਬੰਦਾ ਨਹੀਂ ਪਿਆ ਸਾਡਾ। ਉਹ ਹੈਂਡੀਕੈਪਡ ਬੰਦਾ ਸੀ ਬਾਈ ਯਾਰ। ਹਾਂ, ਕੋਈ ਨਾ, ਸੱਟ ਤਾਂ ਨਹੀਂ ਲੱਗੀ ਬਾਈ? ਹਾਂ, ਹੁਣ ਦੱਸੋ ਜੀ। ਸਿੰਦਰ ਲੰਡੇ, ਬਲਰਾਜ ਲੰਡੇ, ਸੈਂਟੀ ਲੰਡੇ, ਲੰਡੇ, ਸਾਰੇ ਵੀਰਾਂ ਦਾ ਧੰਨਵਾਦ ਆ।
ਸਤਿ ਸ੍ਰੀ
ਸੱਟ ਤਾਂ ਨਹੀਂ ਲੱਗੀ ਭਾਈ? ਸਿੰਦਰ ਲੰਡੇ, ਬਲਰਾਜ ਲੰਡੇ, ਸੈਂਟੀ ਲੰਡੇ।
ਆ ਜਾਓ ਵੀਰੇ, ਵੀਰੇ ਦੂਜਾ ਨਾਮ ਵਾਲੇ ਆ, ਦੂਜੇ ਵਾਲੇ ਆ ਜਾਓ।
ਇੱਥੇ
ਵੀਰੇ ਦੂਜੇ ਸੋਨਾਲੀਕਾ 750। ਆ ਜਾ ਭਰਾ ਬਣ ਕੇ, ਆ ਜਾ, ਆ ਜਾ। ਖੜੋ ਬਾਈ ਦੀਪੇ ਨੂੰ ਵੀ ਦਿਓ ਵੀਰੇ ਨੂੰ ਨਾਮ।
ਹੰਟਰ ਗਰੁੱਪ, ਹੰਟਰ ਗਰੁੱਪ ਵਾਲਿਆਂ ਦਾ ਵਿਸ਼ੇਸ਼ ਸਨਮਾਨ ਹੈ, ਇਹ ਤਾਂ ਹੰਟਰ ਗਰੁੱਪ ਆ ਭਾਈ।
ਵੀਰੇ ਦੂਜੇ ਨਾਮ ਵਾਲੀ ਟਰਾਫੀ ਲਿਆਓ ਭੱਜ ਕੇ।
ਇਹ ਕੱਪ ਲਿਆਓ ਭੱਜ ਕੇ। ਇਹ ਕਿਹਦਾ ਵੀਰੇ?
ਸੋਨਾਲੀਕਾ 750।
ਵੀਰੇ ਬਿੰਦੇ ਉਹਨਾਂ ਦਾ ਵਿਸ਼ੇਸ਼ ਸਨਮਾਨ, ਆ ਜਾਓ ਵੀਰੇ, ਲੈ ਲਓ ਫਿਰ। ਗਿੱਲੀ ਨੈਣ ਹੋਣੀ ਵੀ ਆਪਣਾ ਤਿਆਰੀ ਰੱਖਣ, ਵਿਸ਼ੇਸ਼ ਸਨਮਾਨ ਹੁਣ ਸ਼ੁਰੂ ਹੋ ਗਏ।
ਬਾਈ ਉਹਨੂੰ ਦੂਜਾ ਨਾਮ ਦੇ ਦੇਂਗੇ, ਟਰੈਕਟਰ ਚਲਾਉਣਾ ਯਾਰ।
ਬਾਈ ਟਰਾਲੀ ਚੋਂ ਮਿੱਟੀ ਕਢਾਉਣੀ ਆ ਹਲੇ ਆਪਾਂ। ਕੱਢਤੀ।
ਵੀਰੇ ਫੋਟੋ ਵਾਲਾ।
ਓਕੇ। ਦੂਜਾ ਨਾਮ ਲੈ ਕੇ ਟਰੈਕਟਰ ਚਲਾਓ ਜੀ ਕੇਰਾਂ। ਬਿੰਦੇ ਦਿਆਲ ਦਾ ਸਨਮਾਨ ਆਲਮ ਵਾਲਾ ਕਲਾਂ ਪ੍ਰਬੰਧਕ ਕਮੇਟੀ ਦੀ ਤਰਫੋਂ। ਮੈਨੂੰ ਤਾਂ ਅੱਜ ਪਤਾ ਲੱਗਿਆ ਜੱਗੇ, ਤੇਰੀ ਟੋਪੀ ਲਹੀ ਤੋਂ ਵੀ ਤੇਰੇ ਤਾਂ ਗੰਜ ਹੀ ਬਹੁਤ ਵੱਡਾ। ਬਹੁਤ ਬਹੁਤ ਧੰਨਵਾਦ ਹੈ। ਇੱਧਰ ਬਿੰਦੇ ਦਿਓਲ ਦਾ ਸਨਮਾਨ ਕਮੇਟੀ
ਵੀਰੇ, ਦੂਜਾ ਨਾਮ ਵੀ ਦਿਓ ਵੀਰੇ ਨੂੰ।
ਦੂਜੇ ਨਾਮ ਵਾਲਾ ਵੀਰ ਖੜਾ ਲਵੇ, ਉਹਨੂੰ ਦੂਜਾ ਨਾਮ।
ਗੱਗੀ ਵੀਰੇ, ਦੂਜਾ ਨਾਮ ਵੀ ਚੱਕੋ, ਦੋਵਾਂ ਨੇ ਟਰੈਕਟਰ ਚਲਾਉਣਾ ਵੀਰੇ।
ਵੀਰੇ, ਆਪਾਂ ਉਹਦਾ ਨਾਮ ਦਵਾ ਦਈਏ। ਚੱਕਿਓ ਜੀ ਕੇਰਾਂ।
ਚੱਕੋ, ਚੱਕੋ, ਦੂਜਾ ਨਾਮ ਚੱਕੋ। ਸੋਨੀ ਲਿਆ ਭੱਜ ਕੇ ਵੀਰੇ, ਟਾਈਮ ਬਹੁਤ ਹੋ ਗਿਆ। ਖੜੋ, ਖੜੋ ਵੀਰੇ, ਖੜੋ। ਗਿੱਲੀ ਨੈਣ।
ਬੱਚਾ ਪਿਆ ਜੀ।
ਵੀਰੇ, ਵਿਸ਼ੇਸ਼ ਸਨਮਾਨ ਲੈ ਜਾ ਭੱਜ ਕੇ, ਆ ਜਾ ਗਿੱਲੀ ਨੈਣ। ਬਾਈ ਬੜਾ ਖੁੱਲੇ ਹੋ ਜਾਓ ਵੀਰੇ, ਖੁੱਲੇ ਹੋ ਜਾਓ ਯਾਰ। ਬਾਈ ਤੁਸੀਂ ਗਾਂਹ ਨੂੰ ਤੁਰੇ ਜਾਂਦੇ ਹੋ, ਉਹਨੇ ਫੋਟੋ ਕਿੱਥੋਂ ਖਿੱਚਣੀ ਦੱਸੋ? ਵੀਰੇ ਗਿੱਲੀ ਨੈਣ ਆ ਜਾ, ਇੱਧਰ ਨੂੰ ਆ ਜਾ ਵੀਰੇ ਭੱਜ ਕੇ।
ਹੈਲੋ, ਲੱਕੀ ਵੀਰੇ ਆਪਣਾ ਸਨਮਾਨ ਪ੍ਰਾਪਤ ਕਰੇਗਾ।
1 ਮਾਰਚ ਵਾਲਿਆਂ ਦਾ ਪੋਸਟਰ ਆ ਗਿਆ, ਟਰੈਕਟਰ ਵਾਲੇ ਸਾਰੇ ਭਰਾ ਨੋਟ ਕਰਨਗੇ। 1 ਮਾਰਚ ਨੂੰ ਜਨਸੂਈ ਰਾਜਪੁਰੇ ਦੇ ਲਾਗੇ ਜਿਹੜਾ ਮੈਚ ਖੇਡਿਆ ਜਾਣਾ, ਪੋਸਟਰ ਆ ਗਿਆ, ਜਿੱਥੇ ਵੀਰੇ 10 ਪ੍ਰਾਈਜ਼ ਹੋਣਗੇ। ਪਹਿਲਾ 41, ਦੂਜਾ 31, ਤੀਜਾ 21, ਬਾਕੀ ਲੰਬੇ ਇਨਾਮ ਨੇ, 10 ਇਨਾਮ ਕੀਤੇ ਗਏ ਨੇ। 1 ਮਾਰਚ ਬਾਈ ਟਿਵਾਣਾ ਸਾਹਿਬ ਤੇ ਚੀਮਾ ਸਾਹਿਬ, ਇਹਨਾਂ ਵੀਰਾਂ ਵੱਲੋਂ ਬੇਨਤੀ ਹੈ। ਗਿੱਲੀ ਨੈਣ ਦਾ ਸਨਮਾਨ ਕਰਨ ਲੱਗੇ ਆ ਸਾਡੇ ਵੀਰ, ਧੰਨਵਾਦ ਕਰਦਾ ਗਿੱਲੀ ਨੈਣ ਦਾ। ਦੱਸੋ ਜੀ, ਦੱਸੋ ਬਾਈ। ਉਹ ਸਕਾਰਪੀਓ ਗੱਡੀ ਯਾਰ ਸਾਈਡ ਤੇ ਕਰ ਲਓ ਬਾਈ, ਬਾਅਦ ਵਿੱਚ ਕਈ ਵਾਰੀ ਨਾ ਦਿੱਕਤ ਆ ਜਾਂਦੀ ਹੈ, ਲਵੋਂ ਜੀ ਕੱਢਣ ਲੱਗੇ ਡੈਂਟ ਵਗੈਰਾ ਪੈ ਜਾਂਦਾ। PB 21 8282 number ਆ, ਸਾਈਡਾਂ ਤੇ ਕਰਿਓ ਜੀ। ਲੱਕੀ ਗੋਲਡ ਸਮਿਥ ਵੀ ਵੀਰੇ ਆਪਣਾ ਨਾਂ ਸਨਮਾਨ ਲੈ ਲਵੇ। ਗਿੱਲੀ ਨੈਣ ਦਾ ਸਨਮਾਨ ਕੀਤਾ ਜਾ ਰਿਹਾ ਬਈ, ਗਿੱਲੀ ਨੈਣ ਦਾ ਸਨਮਾਨ ਕੀਤਾ ਜਾ ਰਿਹਾ। ਬਹੁਤ ਵੱਡੀ ਮੁਬਾਰਕਬਾਦ ਆ। ਲੱਕੀ ਗੋਲਡ ਸਮਿਥ ਵੀ ਸਨਮਾਨ ਲੈ ਲਵੇ। ਤੇ ਆਜੋ ਜੀ ਕਰਾਂ ਹੁਣ ਇਸ ਤੋਂ ਬਾਅਦ ਕੰਮ ਖਿੱਚ ਕੇ ਰੱਖੋ। ਜਿਹੜਾ ਟਰੈਕਟਰ ਨਹੀਂ ਆਇਆ ਵੀਰੇ, ਉਹ ਕੱਟਿਆ ਜਾਣਾ, ਬਹੁਤੀਆਂ ਬਾਜਾਂ ਨਹੀਂ ਮਾਰੀਆਂ ਜਾਣੀਆਂ। ਭਲਵਾਨ, ਟਰੈਕਟਰ ਰੈਡੀ ਰੱਖਿਓ। ਤੀਜੇ ਨੰਬਰ ਵਾਲਾ ਵੀ ਗਰੇਵਾਲ ਭਾਈ, ਗਰੇਵਾਲ 3630 ਹੈਗਾ, ਠੀਕ ਆ, ਨਹੀਂ ਵੀਰੇ ਹੁਣ ਕੋਈ ਮੌਕਾ ਨਹੀਂ ਮਿਲਣਾ।
ਸ਼੍ਰੀ ਮਸਤੂਆਣਾ ਸਾਹਿਬ 5310 ਅਗਲਾ ਟਰੈਕਟਰ ਆ ਵੀਰੇ, ਗਰਾਊਂਡ ਤੇ ਲਿਆਓ ਜਲਦੀ ਉਹਨੂੰ।
ਬੰਟੀ ਡਾਲਾ ਜਾਇਓ ਜੀ ਉੱਥੇ, ਬੰਟੀ ਡਾਲਾ, ਬੰਟੀ ਜੀ ਜਾਇਓ ਫਿਰ ਉੱਥੇ।
ਹਾਂ, ਗਰੇਵਾਲਾ 3630 ਇਹ ਟਰੈਕਟਰ ਕੱਟਿਆ ਗਿਆ ਵੀਰੇ।
ਹੈਲੋ ਦੀਪੇ, ਦੀਪੇ ਬਾਈ ਕਿੱਥੇ ਹੋ? ਆਇਓ।
ਲੱਕੀ ਗੋਲਡ ਸਮਿਥ ਜਿੱਥੇ ਵੀ ਵਾਸ ਆਉਂਦਾ ਵੀਰੇ, ਭੱਜ ਕੇ ਆਵੇ ਇੱਥੇ, ਸਨਮਾਨ ਲੈ ਲਓ ਵੀਰੇ ਲੱਕੀ ਗੋਲਡ ਸਮਿਥ।
ਹੈਲੋ, ਜੇਸੀਬੀ ਵਾਲਾ ਆਓ ਵੀਰੇ ਨੇੜੇ, ਜੇਸੀਬੀ ਵਾਲਾ ਟਰਾਲੀ ਕੋਲੋਂ ਆਓ ਵੀਰੇ, ਮਿੱਟੀ ਥੋੜੀ ਜਿਹੀ ਹੋਰ ਕੱਢੀ ਜਾਓ। ਜੇਸੀਬੀ ਵਾਲਾ ਨੇੜੇ ਆਓ ਜੀ।
ਨਹੀਂ ਵੀਰੇ, ਮਿੱਟੀ ਬਹੁਤ ਆ, ਬਹੁਤ ਕੱਢਤੀ ਵੀਰੇ ਯਾਰ ਮਿੱਟੀ ਹੁਣ ਤਾਂ। ਹੁਣ ਤਾਂ ਟਰੈਕ ਵੀ ਬਣਿਆ, ਚੱਲੂਗਾ ਟਰੈਕਟਰ ਯਾਰ।
ਬਹੁਤ ਮਿੱਟੀ ਕਰਤੀ ਵੀਰੇ ਯਾਰ, ਹੁਣ ਨਹੀਂ ਸਾਡੇ ਕੋਲ ਕੁਝ ਹੁੰਦਾ। ਚਲੋ ਟਰੈਕਟਰ ਸਟਾਰਟ ਕਰੋ ਬਈ ਯਾਰ।
ਚਲੋ ਜੀ।
ਆ ਵੀਰੇ ਲਾ ਪਿੱਛੇ ਹੋ ਜਾਓ ਥੋੜਾ ਜਿਹਾ, ਲਾਈਵ ਵਾਲੇ ਕੈਮਰੇ ਤੋਂ ਪਿੱਛੇ ਪਿੱਛੇ ਹੋ ਜਾਓ।
ਇਹ ਕਹਿੰਦਾ ਪੰਜ ਸੱਤ ਆ ਕੇ ਕਹਿੰਦੇ ਨੇ ਵੀ ਭਾਈ ਚੱਲਣੇ ਨਹੀਂ। ਆਪਾਂ ਤਾਂ ਮੇਲਾ ਨਿਬੇੜਨ ਕਰਕੇ ਕਹਿ ਰਹੇ ਹਾਂ ਜਿਹੜੇ ਕਹਿ ਰਹੇ ਆ। ਲੈ ਹੁਣ ਤਾਂ ਬਹੁਤ ਕੁਝ ਕਹੋਗੇ। ਚਲੋ ਜੀ, ਕਰੋ ਫਿਰ ਕੰਮ ਸ਼ੁਰੂ। ਹਾਂਜੀ ਡਾਲਾ ਸਾਹਿਬ, ਰੈਡੀ ਹੋ? ਚਲੋ ਜੀ, 1 2 3 ਵਾਲਾ ਸਿਸਟਮ ਲਾਗੂ ਆ।
ਵੀਰੇ ਇੱਕ ਟਰੈਕਟਰ ਨਾਲ ਦੋ ਬੰਦੇ ਹੀ, ਹੋਰ ਵਾਧੂ ਬੰਦੇ ਬਾਹਰ ਹੋ ਜਾਓ ਬਈ। ਆਹ ਹੁਣ ਫੇਰ ਝੁੰਡ ਬਣਾ ਲਿਆ ਤੁਸੀਂ ਪਿੱਛੇ ਯਾਰ ਟਰੈਕਟਰ ਦੇ।
1 2 3। ਲਓ ਸਾਹਮਣੇ ਕਹਿੰਦੇ ਹੁਣ ਦੇਖੋ ਉਹੀ ਟਰੈਕਟਰ ਜਿਹੜਾ ਪਹਿਲਾਂ ਝੇਡਾਂ ਕਰਦਾ ਸੀ ਟਰੈਕਟਰ, ਹੁਣ ਉਹੀ ਭੱਜਿਆ ਫਿਰਦਾ। ਜੋਬਨ, ਉਹੀ ਟਰੈਕਟਰ ਆ ਭਾਈ ਹੈਪੀ ਹੁਣ ਉੱਡੇ ਹੀ ਫਿਰਦਾ। ਪਹਿਲਾਂ ਬਹੁਤਾ ਲੋਡ ਜਿਹਾ ਮੰਨਦਾ ਸੀ, ਝੇਡਾਂ ਕਰਦਾ ਸੀ, ਬੇਅੰਤ ਤੋਂ ਸੈੱਟ ਨਹੀਂ ਆ ਰਿਹਾ ਸੀ। ਤੇ ਹੁਣ ਦੇਖਦਾ ਭਾਈ ਫਿਰ, ਹੁਣ ਦੇਖਦਾ ਖਿੱਚੋ ਗੱਭਰੂਆ, ਇਹਦਾ ਕਹਿੰਦੇ ਚੀਮਾ ਪੈਂਦਾ ਹੈਪੀ ਬੀੜ ਬਬਰਾੜ ਵਾਲੇ ਨਾਲ ਭਰਾਵਾਂ ਤੋਂ ਵੱਧ ਕੇ ਯਾਰੀ ਆ।
ਆਹ ਭਰਾਵਾਂ ਤੋਂ ਵੱਧ ਕੇ ਯਾਰੀ ਆ ਮੇਰੇ ਵੀਰੋ। ਇਹ ਆ ਕਹਿੰਦੇ ਅਫਰੀਕਨ ਬੁਆਏ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚੋਂ ਹੰਟਰ ਗਰੁੱਪ ਵਾਲਿਆਂ ਦਾ ਕਹਿੰਦੇ ਵੱਡਾ ਨਾਮ ਹੈ। ਲਓ ਵੇਖੋ ਸਿਰੇ ਆ ਕਹਿੰਦੇ ਬੇਅੰਤ ਚੀਮੇ ਵਾਲਾ ਆਉਂਦਾ।
ਓਏ ਉਹ ਧਰਤੀ ਧੱਕ ਵਾਲਾ ਸੱਤ ਮੈਨ ਕਰਦਾ, ਸੱਤ ਮੈਨ ਕਰਦਾ ਧਰਤੀ ਧੱਕ ਵਾਲਾ। ਕਹਿੰਦੇ ਖਿੱਚ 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 ਓ ਗੱਭਰੂ, ਤੂੰ ਪਾਸੇ ਹਟ ਜਾ, ਤੈਨੂੰ ਨਾ ਬਿਠਾ ਕੇ ਲੈ ਜਾ ਨਾਲ, ਤੈਨੂੰ ਨਾ ਬਿਠਾ ਕੇ ਲੈ ਜਾ ਨਾਲ। ਕਲੀ ਵਾਲਾ ਵੀਰ ਕਲੀ ਪਾ ਦੇਵੇ, ਕਲੀ ਵਾਲਾ ਵੀਰ ਕਲੀ ਪਾ ਦੇਵੇ, ਕਲੀ ਪਾਵੇ ਭਾਈ। ਬਹੁਤ ਬਹੁਤ ਧੰਨਵਾਦ। ਹੁਣ ਦੇਖੋ ਭੱਜੇ ਫਿਰਦੇ ਆ ਮੈਚ ਦੇ ਵਿੱਚ, ਰੋਮਾਂਸ ਬਣ ਗਿਆ ਦੀਪੇ ਬਰਾੜਾ ਮੈਚ ਦੇ ਵਿੱਚ। ਫੌਜੀ ਸਾਹਿਬ ਰੋਮਾਂਸ ਬਣਿਆ ਪਿਆ ਹੁਣ।
ਆਹ ਰੋਮਾਂਸ ਬਣਿਆ ਪਿਆ। ਆਹ ਜਿਹੜਾ ਚੱਲਦਾ ਨਹੀਂ ਸੀ ਹੁਣ ਭੱਜਿਆ ਫਿਰਦਾ। ਇਹ ਪਹਿਲਾਂ ਚੱਲਦਾ ਨਹੀਂ ਸੀ, ਹੁਣ ਭੱਜਿਆ ਫਿਰਦਾ।
ਹੰਟਰ ਗਰੁੱਪ ਵਾਲੇ ਆਪਣਾ ਸਨਮਾਨ ਲੈ ਲੈਣਾ, ਹੰਟਰ ਗਰੁੱਪ ਵਾਲੇ ਆਪਣਾ ਸਨਮਾਨ ਲੈ ਲੈਣਾ। ਤੇ ਨਾਲ ਹੀ ਮੇਰੀ ਬੇਨਤੀ ਆ, ਉਹ ਚੱਲਦਾ ਵੀਰੇ, ਇਹ ਦੇਖੋ। ਕੋਈ ਨਾ ਫਿਰ ਹੁਣ ਤਾਂ ਚੱਲਦਾ ਹੀ ਆ, ਹੋਰ ਉਹਨਾਂ ਦੇ ਮੋਬਾਈਲ ਲੱਗੇ ਨੇ।
ਲਓ ਸਾਹਮਣੇ।
1:38.73। ਡਿਜੀਟਲ ਅਸੈਸਰੀ ਵਾਲੇ ਆਏ ਹੋਏ ਨੇ ਅਮਰੀਕਨ ਮਸ਼ੀਨ ਵਾਲਿਆਂ ਦੇ ਨਾਲ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। 1:38.73 ਟਾਈਮ ਲਿਖੋ ਜੀ ਇਹਦਾ। ਹੈਰੀ ਟਰੈਕਟਰ ਦੀ ਚਾਬੀ ਫੜਾ, ਕਿੱਥੇ ਆ ਬਈ? ਭਲਵਾਨ ਵਾਲਾ ਟਰੈਕਟਰ ਰੈਡੀ ਰਵੇ।
ਠੀਕ ਆ ਜੀ, ਠੀਕ ਆ।
ਆ ਵੀਰੇ, ਜਿਨ੍ਹਾਂ ਨੂੰ ਸਨਮਾਨ ਮਿਲੇ ਆ ਜਾਂ ਕੁਛ ਵੀ ਆ, ਫੋਟੋਆਂ ਵੀਰੇ ਬਾਹਰ ਜਾ ਕੇ ਖਿੱਚੋ, ਫੇਰ ਸਾਡਾ ਮੇਲਾ ਖਰਾਬ ਹੁੰਦਾ ਆ। ਇੱਕ ਸੋਨੀ ਮਾਨ ਨੂੰ ਬੇਨਤੀ ਆ ਵੀਰੇ, ਚਮਕੌਰ ਸਾਹਿਬ ਵਾਲਿਆਂ ਨੂੰ ਇਨਾਮ ਦਿਓ। ਪਹਿਲਾ, ਦੂਜਾ, ਤੀਜਾ ਇਨਾਮ ਦੇ ਕੇ ਇਹਨਾਂ ਨੂੰ ਤੋਰੋ, ਇਹਨਾਂ ਨੇ ਬਹੁਤ ਦੂਰ ਜਾਣਾ।
ਸੋਨੀ ਮਾਨ, ਦਓ ਜੀ ਪੇਮੈਂਟ ਦਵੋ, ਟਰਾਫੀਆਂ ਤਾਂ ਲੈ ਲਈਆਂ, ਪੇਮੈਂਟ ਦੇ ਦਿਓ। ਦੂਜਾ ਰੈਡੀ ਆ ਜੀ, ਉਹ ਦੇਖੋ ਸਾਹਮਣੇ ਭਲਵਾਨ ਵਾਲਾ ਟਰੈਕਟਰ ਹੈ, ਦੂਜਾ ਰੈਡੀ ਆ, ਭਲਵਾਨ ਵਾਲਾ ਟਰੈਕਟਰ ਆ ਵੀਰੇ।
ਮਸਤੂਆਣਾ ਸਾਹਿਬ, ਸ਼੍ਰੀ ਮਸਤੂਆਣਾ ਸਾਹਿਬ 5310। ਪਾਓ ਵੀਰੇ ਟਰਾਲਾ, ਭੱਜ ਕੇ ਪਾਓ। ਆ ਵੀਰੇ ਝੁੰਡ ਬਣਾ ਕੇ ਨਾ ਖੜੋ ਵੀਰ ਬਣ ਕੇ, ਮੈਂ ਬੇਨਤੀ ਆ ਤੁਹਾਡੇ ਅੱਗੇ ਹੱਥ ਜੋੜ ਕੇ, ਵੀਰੇ ਬਾਹਰ ਹੋ ਜਾਓ, ਬਾਹਰਲੇ ਪਾਸੇ ਬਹਿ ਕੇ ਇੱਥੇ ਝੁੰਡ ਬਣਾ ਲਓ ਬਾਹਰ ਯਾਰ।
ਦੀਪਾ ਬਰਾੜ।
ਅੰਦਰ ਕਾਹਦੇ ਝੁੰਡ ਬਣਾਉਂਦੇ ਹੋ ਤੁਸੀਂ?
ਭਾਈ ਤੁਸੀਂ ਉਹੀ ਫਾਰਮੂਲਾ ਵਰਤੋ ਫੌਜੀ ਸਾਹਿਬ, ਫੇਰ ਲੋਟ ਆਊ ਕੰਮ। ਫਾਰਮੂਲਾ ਡੀ ਵਰਤੋ ਯਾਰ, ਫੇਰ ਲੋਟ ਆਉਣਾ ਯਾਰ। ਸਮਝ ਨਹੀਂ ਲੱਗਦੀ, ਮੇਲਾ ਕਰਾਉਣ ਦਾ ਜਮੀ ਮਨ ਅੱਕਿਆ ਪਿਆ। ਤੁਸੀਂ ਯਕੀਨ ਨਹੀਂ ਮੰਨਣਾ, 21 ਤਰੀਕ ਨੂੰ ਇੰਨੀ ਸਿਕਿਉਰਿਟੀ ਦੇ ਬਾਵਜੂਦ, ਬੈਰੀਕੇਡ ਲੱਗਣ ਦੇ ਬਾਵਜੂਦ ਦਰਸ਼ਕ ਉੱਥੇ ਅੰਦਰ ਸੀਗੇ। ਸਮਝੋਂ ਬਾਹਰ ਹੋ ਜਾਂਦੀ ਹੈ ਵੀਰੇ ਗੱਲ, ਦਰਸ਼ਕਾਂ ਦੇ ਲਈ ਮੇਲਾ ਕਰਾਇਆ ਜਾ ਰਿਹਾ। ਉਹ ਵਿਚਾਰੇ ਜਿਹੜੇ ਬਾਹਰ ਬੈਠੇ ਯਾਰ, ਉਹ ਵੀ
ਉਹਨਾਂ ਦਾ ਕਸੂਰ ਦੱਸ ਦੇ ਬਈ, ਉਹ ਬੰਦਾ
ਇੱਕ ਵੀ ਗਰਾਊਂਡ 'ਚ ਨਹੀਂ ਆਇਆ। ਵਰਗੇ ਆ ਯਾਰ। ਦਿਲ ਤਾਂ ਸਭ ਦਾ ਹੀ ਕਰਦਾ ਵੀ ਆਪਾਂ ਖੁੱਲ੍ਹੇ 'ਚ ਖੜ ਕੇ ਮੈਚ ਦੇਖੀਏ।
ਉਹ ਬੰਦੇ ਦੱਸ ਦਿਓ, ਉਹਨਾਂ ਚੋਂ ਇੱਕ ਵੀ ਬੰਦਾ ਉੱਠ ਕੇ ਗਰਾਊਂਡ ਦੇ ਵਿੱਚ ਆਇਆ ਹੋਵੇ। ਆ ਬਾਈ, ਜਿਨ੍ਹਾਂ ਦਾ ਟਰੈਕਟਰ ਆ, ਉਹਨਾਂ ਨਾਲ 10-10 ਬੰਦੇ, 10-10, 10 ਦੇ 10 ਬੰਦੇ ਗਰਾਊਂਡ 'ਚ ਖੜੇ ਆ।
ਦੀਪਾ ਬਰਾੜ ਗਰਾਊਂਡ ਦੇ ਵਿੱਚ ਆਵੇ ਆ, ਇਹ ਵੀਰੇ ਇਨਾਮ ਲੈ ਕੇ ਜਾਣਗੇ। ਸੋਨੀ ਬਰਾੜ ਨੂੰ ਬੇਨਤੀ ਆ, ਚਮਕੌਰ ਸਾਹਿਬ ਵਾਲਿਆਂ ਨੂੰ ਇਨਾਮ ਦਵੋ। ਦੂਜੇ ਵਾਲਾ ਉਰੀ ਆ, ਉਹਨੂੰ ਬਾਅਦ ਚ ਦੇ ਦਾਂਗੇ। ਤੀਜਾ ਜਿਹੜਾ ਉਹ ਵੀ ਉਹਨਾਂ ਨੂੰ ਇਨਾਮ ਦਵੋ। ਫੇਰ ਆਪਾਂ
ਚਮਕੌਰ ਸਾਹਿਬ ਵਾਲਿਆਂ ਨੂੰ ਇਨਾਮ ਦੇ। ਸੋਨੀ ਵੀਰੇ, ਕਿੱਥੇ ਆ ਤੂੰ?
ਦੂਜਾ ਉਹ ਖੜਾ ਵੀਰੇ, ਉਹਦੇ ਪਾਉਂਦਾ ਭਲਵਾਨ ਵਾਲਾ, ਉਹ ਲੰਘ ਗਿਆ, ਉਹ ਪਾਉਣ ਲੱਗ ਗਿਆ। ਦੇਖੋ, ਤੀਜੇ ਨੰਬਰ ਵਾਲਾ ਟਰੈਕਟਰ ਕਿਹੜਾ ਜੀ? ਉਹ ਦੱਸਿਓ ਮੈਨੂੰ। ਤੀਜੇ ਨੰਬਰ ਵਾਲਾ ਟਰੈਕਟਰ ਕਿਹੜਾ ਜੀ? ਇਹ ਕੱਟ ਦਿਓ ਜੀ, ਇਹ ਨਹੀਂ ਆਉਂਦਾ ਹੁਣ।
ਕਰੋੜੀ ਵਾਲਾ ਜੀ, ਬੁੱਢਾ ਦਲ ਵਾਲਾ।
ਹਾਂਜੀ।
ਹੋ ਜਾਣੇ, ਹੋ ਜਾਣੇ ਬਾਈ, ਸਾਰੇ ਕਰਾਉਣੇ।
ਕਿਹੜਾ? ਹਾਂ ਵੀਰੇ, ਕਰਾ ਕੇ ਜਾਵਾਂਗੇ ਅੱਜ। ਹਾਂ, ਹਾਂ। ਤਿੰਨ ਵਾਲਾ ਅੱਜ ਖਤਮ ਹੋਊ ਕੰਮ ਵੀਰੇ ਸਾਰਾ। ਬਾਈ ਜੀ, ਭਲਵਾਨ ਆਪਣਾ ਟਰੈਕਟਰ ਉਹ ਕਰੇ, 96 ਕਰੋੜੀ।
96 ਕਰੋੜੀ।
ਬੁੱਢਾ ਦਲ 3730, ਉਹ ਵੀ ਤਿਆਰੀ। ਸੋਨੀ ਬਾਈ, ਪੇਮੈਂਟ ਦਿਓ ਬਾਈਆਂ ਨੂੰ। 25 ਤਰੀਕ ਦੀ ਖੇਡ ਆ ਜਿਹੜੀ ਨਿਰਭੈ ਤੇ ਰਣਜੋਤ ਭਾਈ ਬੜਾ ਕੰਨ ਦੇ ਵਿੱਚ ਗੱਲਾਂ ਕਰਦੇ ਨੇ। ਕਹਿੰਦੇ ਭਾਈ ਟਰੈਕਟਰ ਬਾਹਲਾ ਕੈੜਾ ਚੱਲਿਆ ਉੱਥੇ। ਮੈਂ ਅੱਜ ਵੀ ਵੀਡੀਓ ਦੇਖਦਾ ਸੀ ਕਾਫੀ, ਤੇਰੇ ਆਹ ਕਰਨ ਵਾਲੀ ਵੀਡੀਓ ਕਾਫੀ ਫੇਮਸ ਹੋ ਰਹੀ ਹੈ। ਬਹੁਤ ਵਧੀਆ, ਇੰਨੇ ਕੈੜੇ ਗਰਾਊਂਡ ਦੇ ਵਿੱਚ। ਹੈਪੀ ਵੀ ਭਾਈ ਧੰਨਵਾਦ ਕਰਦਾ ਸਾਡੇ ਭਰਾਵਾਂ ਦਾ। ਬਹੁਤਾ ਮਿੱਠਾ ਹੈਪੀ, ਬਹੁਤਾ ਮਿੱਠਾ ਬੰਦਾ ਭਾਈ, ਕੀ ਕਰੀਏ।
ਬਹੁਤ ਧੰਨਵਾਦ ਆ ਹੈਪੀ ਦਾ। ਵੀਰੇ, ਅਗਲਾ ਟਰੈਕਟਰ ਭਲਵਾਨ ਲਿਆਓ ਜੀ, ਲਿਆਓ, ਟਰੈਕਟਰ ਪਾ ਕੇ ਲੈ ਕੇ ਆਓ।
ਓ ਵੀਰੇ, ਲੜੋ ਨਾ ਵੀਰੇ। ਆ ਕੌਣ ਲੜੀ ਜਾਂਦਾ ਵੀਰੇ? ਨਾ ਲੜੋ ਯਾਰ, ਕਿਉਂ ਕਿਉਂ ਮੇਲਾ ਖਰਾਬ ਕਰਦੇ ਤੁਸੀਂ? ਸੇਠੀ।
ਵੀਰੇ, ਫੜੋ ਫੜੋ ਉਹਨਾਂ ਨੂੰ ਯਾਰ, ਕਿਹੜਾ ਲੜਦੇ ਨੇ।
ਫੜੋ ਯਾਰ ਬਈ, ਆ ਕਿਹੜੇ ਆ ਉਹ? ਪਤਾ ਨਹੀਂ। ਵੀਰੇ, ਮੇਲਾ ਸਫਲ ਲੱਗਦਾ ਮੈਨੂੰ ਇੱਥੋਂ।
ਹੈਲੋ ਭਲਵਾਨ, ਟਰਾਲੀ ਪਾਓ ਜੀ। ਭਲਵਾਨ, ਟਰਾਲੀ ਪਾਓ ਵੀਰੇ।
ਵੀਰੇ, ਟਰਾਲਾ ਪਾਓ, ਟਰਾਲਾ ਭੱਜ ਕੇ। ਇਹ ਕੰਮ ਤਾਂ ਹੁੰਦੇ ਰਹਿਣੇ ਆ।
ਮੁੱਕੇ ਪੈਸੇ।
ਸ਼੍ਰੀ ਮਸਤੂਆਣਾ ਸਾਹਿਬ 5310।
ਸੋਨੀ, ਉਹ ਭਾਈ ਕਿੱਥੇ ਆ ਤੁਸੀਂ? ਪੈਸੇ ਤਾਂ 2000 ਬੰਦੇ ਜਾਣ ਕੰਨੀ ਖੜੇ ਨੇ।
ਸੋਨੀ ਵੀਰੇ।
ਹੈਲੋ ਭਲਵਾਨ, ਪਾਓ ਜਾਂ ਟਰਾਲੀ ਯਾਰ।
ਵੀਰੇ, ਟਰਾਲੀ ਪਾਓ ਟਰਾਲੀ। ਸ਼੍ਰੀ
ਵੀਰੇ, ਹਰੇਕ ਟਰੈਕਟਰ ਨੂੰ 2 ਮਿੰਟ ਦਾ ਟਾਈਮ ਆ ਯਾਰ, ਬਸ ਆ ਜਾਓ ਕਰਾਂ।
ਸੇਠੀ ਰਾਜਾਣਾ, ਜਿੱਥੇ ਮੇਰੀ ਆਵਾਜ਼ ਆਉਂਦਾ ਵੀਰੇ, ਭੱਜ ਕੇ ਗਰਾਊਂਡ ਇੱਥੇ ਆ ਸਟੇਜ ਕੋਲੇ। ਸੇਠੀ, ਸੇਠੀ ਰਾਜਾਣਾ, ਇੱਥੇ ਆ ਜਾ ਭੱਜ ਕੇ ਵੀਰੇ ਮੇਰੇ ਕੋਲੇ।
53 10 ਲਿਆ ਵੀਰੇ ਭੱਜ ਕੇ ਟਰੈਕ 'ਚ ਆ ਜਾ ਵੀਰੇ, ਭੱਜ ਕੇ ਵੀਰੇ ਬਾਈ। ਟਾਈਮ ਨੋਟ ਵੀਰੇ, ਵੇਖੀਂ ਧਿਆਨ ਨਾਲ। ਵੀਰੇ ਜਾਈਂ ਯਾਰ ਉੱਥੇ ਕਮੈਂਟਰੀ ਵਾਲੇ ਵੀਰੇ। ਹਾਂ, ਉਹ ਵੀਰੇ ਨੂੰ ਕਹਿ ਦੇ ਚਲੋ।
ਆ ਪਹਿਲਵਾਨ, ਉਹ ਬਾਈ ਆ ਟਰੈਕਟਰ ਯਾਰ ਰੋਕ ਲਾ ਯਾਰ, ਗਾਂਹ ਕੀ ਆ? ਆਓ ਜੀ, ਇੱਥੇ ਲਿਆ। ਬਸ ਖੜ ਜਾ, ਜੈਕਾਰੇ ਨਾਲ ਰਵਾਨਗੀ ਕਰਨੀ ਆ ਕਹਿੰਦੇ। ਆਹ ਟਰੈਕਟਰ ਜੈਕਾਰੇ ਦੀ ਰਵਾਨਗੀ ਨਾਲ ਅੱਗੇ ਵਧਦਾ ਵੀਰੇ, ਨੱਤਾ ਪਿੰਡ ਆ ਮਸਤੂਆਣਾ ਸਾਹਿਬ ਦੇ ਬਿਲਕੁਲ ਲਾਗੇ ਕਰਕੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸ੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਦੀ ਵੱਡੀ ਕਿਰਪਾ ਇਸ ਟਰੈਕਟਰ ਦੇ ਉੱਤੇ। 1, 2, 3 ਦੇ ਨਾਲ ਸਟਾਰਟਿੰਗ ਹੋਣੀ ਹੈ ਵੀਰੇ। ਬੰਟੀ ਜੀ ਰੈਡੀ ਹੋ? 1, 2, 3। ਇਹ ਚੱਕਰ ਪਤਾ ਕੀ ਆ? ਇਹ ਪਤਾ ਕੀ ਚੱਕਰ ਆ? ਇਹ ਕਿਉਂ ਇਹਨੂੰ ਕਹਿੰਦੇ ਨੇ ਗਲ ਗੂਠਾ ਵੱਡਾ ਦੇਣਾ ਟਰੈਕਟਰ ਤੇ, ਗੇਅਰ ਵੱਡਾ ਲਾਉਣਾ, ਤਾਂ ਇਹ ਇੱਥੇ ਖਾ ਗਿਆ ਇਹ ਸਿਸਟਮ। ਪਾਇਲਟ ਇੱਕ ਚੰਗਾ ਹੋਣ ਦੇ ਬਾਵਜੂਦ ਨਿੱਕੀਆਂ ਨਿੱਕੀਆਂ ਗਲਤੀਆਂ ਤੇ 25 ਸੈਕਿੰਡ ਜਿਹੜੇ ਇਹ ਲੇਟ ਚੱਲ ਗਿਆ ਟਰੈਕਟਰ। ਨਹੀਂ, ਟਰੈਕਟਰ ਨੇ ਗੱਲਬਾਤ ਹੋਰ ਕਰਨੀ ਸੀ। ਇਹਨੂੰ ਗਲ ਗੂਠਾ ਵੱਡਾ ਦੇਣਾ ਕਹਿ ਦਿੰਦੇ ਆ, ਤਾਂ ਕਰਕੇ ਇਹ ਪੋਜੀਸ਼ਨ ਬਣਦੀ ਆ। ਹੁਣ ਉਹ ਗਤੀ ਨਹੀਂ ਬਣਨੀ ਜਿਹੜੀ ਚਾਹੀਦੀ ਸੀਗੀ। ਅਗਲਾ ਟਰੈਕਟਰ ਵੀਰੇ 96 ਕਰੋੜੀ ਬੁੱਢਾ ਦਲ ਤੇ 3730 ਇਹ ਗਰਾਊਂਡ ਦੇ ਵਿੱਚ ਆਵੇ। 96 ਕਰੋੜੀ ਬੁੱਢਾ ਦਲ, 3730 ਤੇ ਉਸ ਤੋਂ ਬਾਅਦ ਵਾਲਾ ਮੈਚ ਆ ਜਿਹੜਾ ਧੰਨ ਧੰਨ ਬਾਬਾ ਦੀਪ ਸਿੰਘ ਜੀ 963, ਇਹ ਵੀ ਤਿਆਰੀ ਰੱਖੇ ਟਰੈਕਟਰ। ਧੰਨ ਧੰਨ ਬਾਬਾ ਦੀਪ ਸਿੰਘ ਜੀ 963। ਲੈ ਜਾਓ ਜੀ ਜੇਸੀਬੀ ਨੂੰ ਕੇਰਾਂ ਨੇੜੇ।
ਉਸ ਤੋਂ ਅੱਗੇ ਸੁੱਖ ਢੇਹਾ, ਜੌਨ ਡੀਅਰ ਟਰੈਕਟਰ ਵੀਰੇ, ਉਹ ਵੀ ਤਿਆਰ ਰਵੇ। ਗਿੱਲੀ ਨੈਣ 5039।
ਸੁੱਖਾ ਢੇਹਾ, ਜੌਨ ਡੀਅਰ ਟਰੈਕਟਰ।
ਜੱਗੇ, ਸੱਟ ਤਾਂ ਨਹੀਂ ਲੱਗੀ ਵੀਰੇ? ਉਹ ਕੁਰਸੀ ਖਿੱਚੀ ਗਈ, ਉਹਨੂੰ ਪਤਾ ਨਹੀਂ ਸੀਗਾ। ਚੱਲ ਇੱਕ ਰਾਜ ਤਾਂ ਤੇਰਾ ਖੁੱਲ ਗਿਆ, ਇੱਕ ਭੇਤ ਖੁੱਲ ਗਿਆ ਤੇਰਾ ਡਿੱਗਣ ਦੇ ਨਾਲ। ਪਤਾ ਲੱਗ ਗਿਆ ਵੀ ਤੇਰੇ ਸਿਰ 'ਚ ਗੰਜ ਬਹੁਤ ਵੱਡਾ, ਨਹੀਂ ਤਾਂ ਟੋਪੀ ਰੱਖਦਾ ਇਹ ਰਮੇਸ਼ ਰੇਸ਼ਮੇ ਵਾਂਗੂ। ਆ ਵੀਰੇ, ਇੱਕ ਮੈਕ ਖੜ ਗਿਆ ਵੀਰ ਦਾ, ਇਹਦੀ ਬੈਟਰੀ ਵਗੈਰਾ ਚੇਂਜ ਕਰ ਦਿਓ, ਤਾਰ ਹਿਲਦੀ ਆ ਇਹਦੀ। ਆ ਜਾਓ ਜੀ।
ਆ ਵੀਰੇ, ਇਹਨੂੰ ਕਹੀਂ ਮਾੜਾ ਯਾਰ, ਸਪੀਕਰ ਵਾਲੇ ਨੂੰ, ਸਪੀਕਰ ਵਾਲੇ ਨੂੰ ਬਸ।
ਗੱਗੀ, ਗੱਗੀ ਬਾਈ ਇੱਥੇ ਮਿਲੇ ਸਾਡੇ ਕੋਲੇ ਆ ਕੇ। ਗੱਗੀ, ਗੱਗੀ ਬਾਈ ਮਿਲੇ ਵੀਰੇ ਉਰੇ ਸੋਨੀ ਮਾਨ ਨੂੰ, ਚਾਬੀ ਆ ਉਹਦੇ ਕੋਲੇ। ਲਿਆਓ ਬਾਈ ਅਗਲਾ ਟਰੈਕਟਰ ਵੀਰੇ, 96 ਕਰੋੜੀ ਬੁੱਢਾ ਦਲ 3730 ਵਾਲਿਆਂ ਦਾ ਟਰੈਕਟਰ ਗਰਾਊਂਡ 'ਚ ਆ ਜੇ। 96 ਕਰੋੜੀ ਬੁੱਢਾ ਦਲ 3730 ਵਾਲਿਆਂ ਦਾ ਟਰੈਕਟਰ।